ਲਾਇਆ ਪ੍ਰੀਤਮ ਆਪਣੈ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਹਮੂ ਮਰਦ ਬਾਸ਼ਦ ਸ਼ਬਦ ਸੁਖਨਵਰ, ਨਾ ਸ਼ਿਕਮੇ ਦੀਗਰ ਦਰਦ ਹਾਨੇ ਦੀਗਰ। ਹਮਾ ਬਖਸ਼ੋ ਬਖਸ਼ਿੰਦ ਓ ਦਸਤਗੀਰ, ਬਖਸ਼ੋ ਰੋਜ਼ੀ ਦੇਹੋ ਦਿਲ ਪਾਸੀ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਬਿਰਾਜਮਾਨ ਗੁਰੂ ਸਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਤਿੰਨਾਂ ਦੀ ਗੋਦ ਵਿੱਚ ਬਿਰਾਜਮਾਨ ਹੋ ਕੇ ਦੀਨ ਦੁਨੀਆ ਦੇ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਵਿਖੇ ਆਪਣੇ ਜੀਵਨ ਨੂੰ, ਸਮੇਂ ਨੂੰ ਸਫਲਿਆਂ ਕਰਨ ਦੇ ਲਈ ਤੁਰਕੀ ਬਾਣੀ ਦਾ ਕੀਰਤਨ ਆਪ ਸਮੂਹ ਸੰਗਤ ਨੇ ਸਰਵਣ ਕੀਤਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਗੁਰਬਾਣੀ ਦਸਮ ਗ੍ਰੰਥ ਵਿੱਚੋਂ ਸਿੱਖਾਂ ਦੀ ਅਰਦਾਸ ਦੀ ਜੋ ਆਰੰਭਤਾ ਹੁੰਦੀ ਹੈ ਔਰ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਮਹਾਨ ਸ਼ਹਾਦਤਾਂ ਦੀਆਂ ਅਵਧੀਆਂ ਨੂੰ ਮਾਣਿਆ ਹੈ, ਉਹਨਾਂ ਨੂੰ ਯਾਦ ਕਰਨਾ, ਸਾਹਿਬਜ਼ਾਦਿਆਂ ਪੰਜਾਂ ਪਿਆਰਿਆਂ ਨੂੰ ਯਾਦ ਕਰਨਾ, ਉਹਨਾਂ ਦੀ ਅਦੁੱਤੀ ਦਾਸਤਾਨ ਦਾ ਧਿਆਨ ਧਰਨਾ, ਸਮੂਹ ਗੁਰਧਾਮਾਂ, ਤਖਤਾਂ, ਗੁਰਦੁਆਰਿਆਂ ਦਾ ਧਿਆਨ ਧਰਨਾ, ਨਿਤਨੇਮ ਕਰਕੇ ਇਸ ਦਾਸਤਾਨ ਨੂੰ ਪੜ੍ਹਨਾ, ਅਰਦਾਸ ਕਰਨੀ। ਇੱਕ ਤੇ ਪਹਿਲਾ ਅਰਥ ਤੇ ਇਹ ਲੈਣਾ ਕਰੀਏ, ਭਗਉਤੀ ਭਗਵੰਤ ਭਗਤ ਕਾ ਰੰਗ। ਭਗਉਤੀ ਭਗਤੀ ਹੈ, ਪੀਰੀ ਹੈ, ਪਰਮਾਤਮਾ ਦੀ ਬੰਦਗੀ ਹੈ। ਦੂਸਰਾ ਅਰਥ ਹੈ ਲਈ ਭਗਉਤੀ ਦੁਰਗ ਸਾਹ। ਜੇ ਕੋਈ ਹੱਠ ਕਰੇ ਨਾ ਵੀ ਭਗਉਤੀ ਦੇਵੀ ਨੂੰ ਆਖਿਆ ਹੈ, ਤੇ ਧਿਆਨ ਦਿਓ, ਚੰਡੀ ਦੀ ਵਾਰ ਵਿੱਚ ਕਲਗੀਧਰ ਲਿਖਦੇ ਨੇ, ਲਈ ਭਗਉਤੀ ਦੁਰਗ ਸਾਹ। ਦੁਰਗਾ ਨੇ, ਦੇਵੀ ਨੇ ਪ੍ਰਮਾਤਮਾ ਦੀ ਬਖਸ਼ਿਸ਼ ਸਦਕਾ ਜਦੋਂ ਦੈਂਤਾਂ ਨਾਲ ਲੜਨਾ ਸੀ, ਹੱਥ ਵਿੱਚ ਭਗਉਤੀ ਫੜੀ। ਗੁਰੂ ਨੇ ਸ਼ਸਤਰਾਂ ਨੂੰ ਪੀਰ ਆਖਿਆ, ਸਵਾਸ ਬਖਸ਼ਣ ਵਾਲਾ ਪ੍ਰਭੂ ਹੈ ਤੇ ਇਹ ਸਵਾਸਾਂ ਦੀ ਰੱਖਿਆ ਕਰਦੇ ਨੇ, ਰੱਬ ਦਾ ਹੀ ਰੂਪ ਨੇ। ਲਈ ਭਗਉਤੀ ਦੁਰਗ ਸਾਹ ਵਰ ਜਾਗਨ ਭਾਰੀ। ਭਗਉਤੀ ਫੜ ਕੇ ਲਾਈ ਰਾਜੇ ਸੁੰਭ ਨੂੰ, ਰਾਜੇ ਸੁੰਭ ਦੇ ਸਿਰ ਉੱਤੇ, ਧੌਣ ਉੱਤੇ ਵਾਰ ਕੀਤਾ, ਰਾਖਸ਼ ਦੇ ਉੱਤੇ ਵਾਰ ਕੀਤਾ। ਰਤ ਪੀਵੈ ਪਿਆਰੀ, ਤੇ ਤਲਵਾਰ ਨੇ ਤੇ ਫਿਰ ਲਹੂ ਪੀਣਾ ਹੀ ਹੁੰਦਾ ਹੈ। ਜੇ ਕੋਈ ਆਖੇ ਵੀ ਭਗਉਤੀ ਦੁਰਗਾ ਹੈ, ਦੇਵੀ ਹੈ, ਤੇ ਧਿਆਨ ਦਿਓ ਇਹ ਕੀ ਅਰਥ ਬਣਿਆ ਵੀ ਲਈ ਭਗਉਤੀ ਦੁਰਗ ਸਾ, ਮਾਤਾ ਨੇ ਹੱਥ ਵਿੱਚ ਮਾਤਾ ਹੀ ਫੜ ਲਈ, ਦੁਰਗਾ ਨੇ ਹੱਥ ਵਿੱਚ ਦੁਰਗਾ ਹੀ ਫੜ ਲਈ, ਦੇਵੀ ਨੇ ਹੱਥ ਵਿੱਚ ਦੇਵੀ ਫੜ ਕੇ ਮਾਰੀ ਹੋਊਗੀ ਸੁੰਭ ਦੇ ਸਿਰ ਵਿੱਚ। ਇਹ ਕੋਈ ਅਰਥ ਨਹੀਂ ਬਣਦਾ। ਦੇਵੀ ਨੇ ਹੱਥ ਵਿੱਚ ਤਲਵਾਰ ਫੜ ਕੇ ਮਾਰੀ ਹੈ ਸੁੰਭ ਦੇ, ਜਿਹਨੇ ਲਹੂ ਪੀ ਲਿਆ ਉਹਦਾ। ਇੱਕ ਭਗਉਤੀ ਹੈ ਭਗਤੀ, ਇੱਕ ਭਗਉਤੀ ਹੈ ਤਲਵਾਰ ਸ਼ਕਤੀ। ਤੇ ਸਾਨੂੰ ਭਗਤੀ ਤੇ ਸ਼ਕਤੀ ਦੀ ਜਿਹੜੀ ਸਿੱਖਿਆ ਉਹ ਚੌਵੇਂ ਬਾਪੂ ਤੋਂ, ਚੌਥੇ ਬਾਪੂ ਤੋਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ ਹੀ ਮਿਲ ਗਈ ਸੀ। ਰਾਜ ਜੋਗ ਤਖਤ ਦੀਅਨ ਗੁਰੂ ਰਾਮਦਾਸ। ਰਾਜ ਤੇ ਜੋਗ, ਭਗਤੀ ਤੇ ਸ਼ਕਤੀ, ਰਾਜ ਤਖਤ ਤੇ ਜੋਗ ਉਸ ਖਸਮ ਦੀ ਯਾਦ ਵਿੱਚ ਜੁੜ ਜਾਣਾ। ਰਾਜ ਸਿਆਸਤ ਤੇ ਜੋਗ ਸੰਤਗਿਰੀ, ਸੰਤ ਤੇ ਸਿਪਾਹੀ, ਰਾਜ ਸਿਪਾਹੀ ਤੇ ਜੋਗ ਸੰਤ। ਦੁਨੀਆ ਦੇ ਵਿੱਚ ਸ਼ਸਤਰਾਂ ਦੇ ਬੜੇ ਨਾਂ ਨੇ, ਕਾਲ ਤੂੰ ਹੀ, ਕਾਲੀ ਤੂੰ ਹੀ, ਕਈ ਨਾਮ ਨੇ ਸ਼ਸਤਰਾਂ ਦੇ। ਭਗਉਤੀ ਇੱਕ ਵੱਖਰਾ ਮਾਣ ਸਨਮਾਨ ਤਾਂ ਰੱਖਦਾ ਵੀ ਇਹ ਨਾਮ ਭਗਤੀ ਤੇ ਸ਼ਕਤੀ ਦਾ ਪ੍ਰਤੀਕ ਹੈ, ਤਾਂ ਅਰਦਾਸ ਇਥੋਂ ਆਰੰਭ ਹੁੰਦੀ ਹੈ। ਅਸੀਂ ਭਗਤੀ ਤੇ ਸ਼ਕਤੀ ਦੇ ਰਾਹੀਂ ਆਪਣੇ ਖਸਮ ਨੂੰ, ਪ੍ਰਭੂ ਪਰਮਾਤਮਾ ਨੂੰ ਧਿਆਉਂਦੇ ਹਾਂ। ਸ਼ਸਤਰ ਨੂੰ ਸਿਮਰਨਾ, ਬੰਦਗੀ ਕਰਨੀ, ਖਸਮ ਨੂੰ ਯਾਦ ਕਰਨਾ, ਇਹ ਕੁਝ ਮੀਰੀ ਪੀਰੀ ਦੇ ਸਿਧਾਂਤ ਨੇ। ਇੱਕ ਹੱਥ ਤੇਗ ਤੇ ਦੂਜੇ ਦੇਗ, ਇੱਕ ਹੱਥ ਮਾਲਾ ਤੇ ਦੂਜੇ ਤਲਵਾਰ, ਇੱਕ ਹੱਥ ਰਬਾਬ ਤੇ ਇੱਕ ਹੱਥ ਡਾਂਗ। ਇਹ ਸਿੱਖੀ ਦੇ ਸਿਧਾਂਤ ਨੇ। ਉਸ ਭਗਤੀ ਸ਼ਕਤੀ ਤੋਂ ਆਰੰਭਤਾ ਹੁੰਦੀ ਹੈ ਅਰਦਾਸ ਦੀ। ਇਹ ਠੀਕ ਹੈ, ਜਿੱਥੇ ਆਉਂਦਾ ਨਾ ਵਾਰ ਸ੍ਰੀ ਭਗਉਤੀ ਜੀ ਕੀ, ਉੱਥੇ ਸ਼ਕਤੀ ਦਾ ਜ਼ਿਕਰ ਹੋਵੇਗਾ। ਹੁਣ ਜੇ ਆਖੇ ਕੋਈ ਵੀ ਇਹ ਦੇਵੀ ਹੈ, ਵੇਖੋ ਕਈ ਜਗ੍ਹਾ ਦੇ ਉੱਤੇ ਜਦੋਂ ਬਾਣੀ ਪੜ੍ਹੀ ਜਾਂਦੀ ਹੈ, ਪ੍ਰਸੰਗ ਦੇ ਹਿਸਾਬ ਨਾਲ ਅਰਥ ਬਦਲ ਜਾਂਦੇ ਨੇ। ਮੈਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਕੁਝ ਪੰਕਤੀਆਂ ਤੁਹਾਡੇ ਦਰਮਿਆਨ ਹਾਜ਼ਰ ਕਰਾਂ। ਇੱਕ ਜਗ੍ਹਾ ਆਉਂਦਾ ਹੈ ਵੀ ਮਨ ਮੈਂ ਝੂਰੈ ਰਾਮਚੰਦ, ਸੀਤਾ ਗਈ ਵਿਛੜ ਤੇ ਰਾਮ ਪਿਆ ਰੋ, ਰਾਮ ਜੀ ਨੇ ਕੀਤਾ ਵੈਰਾਗ। ਇਹ ਰਾਮ ਕਿਹੜਾ? ਤੁਸੀਂ ਸਾਰੇ ਜਾਣਦੇ ਜੇ ਵੀ ਅਯੁੱਧਿਆ ਵਾਲਾ ਹੋਵੇਗਾ, ਕਿਉਂਕਿ ਸੀਤਾ ਉਹਦੇ ਨਾਲ ਵਿਆਹੀ ਹੈ। ਸੀਤਾ ਸੀ ਰਾਮ ਦੀ ਘਰ ਵਾਲੀ, ਜਦੋਂ ਵਿਛੜ ਗਈ ਤੇ ਵਿਰਾਗ ਕੀਤਾ। ਰਾਮ ਗਇਓ ਰਾਵਣ ਗਇਓ, ਰਾਵਣ ਦੇ ਨਾਲ ਜੇ ਰਾਮ ਆਇਆ ਤੇ ਉਹ ਰੱਬ ਨੂੰ ਰਾਮ ਨਹੀਂ ਆਖਿਆ, ਉਹ ਰਾਮ ਆਖਿਆ ਅਯੁੱਧਿਆ ਵਾਲੇ ਨੂੰ, ਉਹ ਰਾਮ ਆਖਿਆ ਲక్ష్ਮਣ ਦੇ ਭਾਈ ਨੂੰ। ਸੀਤਾ ਵਿਛੜੀ ਹੈ ਤੇ ਰਾਮ ਜੀ ਰੋਏ ਨੇ, ਉਹ ਰੱਬ ਨਹੀਂ ਰੋਇਆ। ਔਰ ਉਸੇ ਗੁਰੂ ਗ੍ਰੰਥ ਸਾਹਿਬ ਵਿੱਚ ਕੁਝ ਹੋਰ ਪੰਕਤੀਆਂ ਪੜ੍ਹਿਓ। ਰਾਮ ਨਾਮ ਉਰ ਮੈਂ ਗਇਓ ਜਾਂ ਕੈ ਸਮ ਨਹੀਂ ਕੋਈ। ਇੱਥੇ ਸੀਤਾ ਵਾਲੇ ਰਾਮ ਦੀ ਗੱਲ ਨਹੀਂ, ਇੱਥੇ ਉਹ ਖਸਮ ਦੀ ਹੈ ਜਿਹੜਾ ਸਾਹ ਬਣ ਕੇ ਸਮਾਇਆ ਹੈ। ਹੋਰ ਪੜ੍ਹਿਓ, ਰਾਮ ਜਿਹੜਾ ਹੈ ਉਹਨੂੰ ਜਪਣਾ ਕਿਵੇਂ ਹੈ? ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਸੀਤਾ ਵਾਲੇ ਰਾਮ ਦੀ ਗੱਲ ਨਹੀਂ, ਪ੍ਰਸੰਗ ਹੈ। ਕਿਤੇ ਉਸ ਸ਼ਬਦ ਦੇ ਅਰਥ ਸੀਤਾ ਦਾ ਰਾਮ ਹੋ ਗਏ ਤੇ ਕਿਤੇ ਸਾਡਾ ਪ੍ਰਭੂ ਪਰਮਾਤਮਾ ਪਰਮੇਸ਼ਰ ਹੋ ਗਏ। ਸੀਤਾ ਦੇ ਰੋਣ ਤੇ ਰੱਬ ਨਹੀਂ ਰੋਇਆ, ਰਾਮ ਜੀ ਪੈਗੰਬਰ ਰੋਏ ਨੇ। ਲਕਸ਼ਮਣ ਦੇ ਮੂਰਛਿਤ ਹੋਣ ਤੇ ਰਾਮ ਰੋਇਆ ਹੈ, ਅਯੁੱਧਿਆ ਵਾਲਾ ਖਸਮ ਨਹੀਂ ਰੋਇਆ। ਜੋ ਰਮਿਆ ਹੋਇਆ ਸਾਡੇ ਵਿੱਚ ਉਹ ਰਾਮ ਨਹੀਂ ਰੋਇਆ। ਇਦਾਂ ਹੀ ਜਿੱਥੇ ਲਿਖਿਆ ਵਾਰ ਸ੍ਰੀ ਭਗਉਤੀ ਜੀ ਕੀ, ਸਿੱਖਾਂ ਦਾ ਜੰਮਿਆ ਖੂਨ ਉਬਾਲੇ ਮਾਰੇ, ਗੁਲਾਮੀਆਂ ਦੇ ਸੰਗਲ ਟੁੱਟ ਜਾਣ ਤੇ ਉਹ ਦੁਰਗਾ ਕਿਵੇਂ ਲੜੀ ਹੈ ਰਾਖਸ਼ਾਂ ਨਾਲ, ਆਪਣੇ ਬਲਬੂਤੇ ਨਹੀਂ, ਖਸਮ ਦੀ ਬਖਸ਼ਿਸ਼ ਲੈ ਕੇ, ਰੱਬ ਦਾ ਥਾਪੜਾ ਲੈ ਕੇ। ਉੱਥੇ ਵਾਰ ਸ਼ਬਦ ਹੈ ਵੀ ਇਹ ਸਾਖੀ ਹੈ, ਇਹ ਵਾਰ ਹੈ ਉਸ ਮਾਤਾ ਦੀ ਜਿਹਨੇ ਬੜੀ ਵੱਡੀ ਜੰਗ ਕੀਤੀ ਹੈ। ਪਰ ਜਿੱਥੇ ਆ ਜਾਂਦਾ ਪ੍ਰਥਮ ਭਗਉਤੀ ਸਿਮਰ ਕੈ, ਜਿੱਥੇ ਸਿਮਰਨ ਦੀ ਗੱਲ ਹੈ ਉੱਥੇ ਕਲਗੀਧਰ ਦਾ ਇਸ਼ਟ ਦੇਵ ਆਰੰਭਤਾ ਤੋਂ ਮੰਗਲ ਤੋਂ ਹੀ ਸਿੱਧ ਹੋ ਜਾਂਦਾ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਇੱਕ ਅਦਵੈਤ ਰੂਪ ਪਰਮਾਤਮਾ, ਉਹਦੀ ਫਤਿਹ ਹੈ, ਕਿਸੇ ਦੁਰਗਾ ਦੀ ਨਹੀਂ। ਕਿਸੇ ਮਾਤਾ ਨੂੰ ਸਿੱਖ ਨੇ ਨਹੀਂ ਪੂਜਣਾ। ਭਗਉਤੀ ਇਸ ਲਈ ਵਰਤਿਆ, ਬੰਦਗੀ ਦਾ, ਭਗਤੀ ਦਾ ਪ੍ਰਤੀਕ ਹੈ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਭਗਤੀ ਤੇ ਸ਼ਕਤੀ ਦੇ ਰਾਹੀਂ ਉਸ ਪ੍ਰਭੂ ਪਰਮੇਸ਼ਰ ਨੂੰ ਸਿਮਰਨਾ ਕਰ, ਫਿਰ ਬਾਬੇ ਨਾਨਕ ਵੱਲ ਆ ਜਾਵੀਂ। ਸਵਾਲ ਪੈਦਾ ਹੋ ਗਿਆ ਵੀ ਉਹ ਖਸਮ ਤੇ ਦਿਖਦਾ ਨਹੀਂ, ਉਹਨੂੰ ਧਿਆਈਏ ਕਿੱਦਾਂ, ਉਹਨੂੰ ਯਾਦ ਕਿੱਦਾਂ ਕਰੀਏ? ਤੇ ਕਲਗੀਧਰ ਕਹਿੰਦੇ ਜੇ ਨਿਰਗੁਣ ਨਹੀਂ ਨਾ ਦਿਖਦਾ ਤੇ ਉਹ ਦੁਨੀਆ ਦੇ ਉੱਤੇ ਸਰਗੁਣ ਗੁਰੂ ਨਾਨਕ ਦੇ ਰੂਪ ਵਿੱਚ ਆਇਆ, ਉਹਨੂੰ ਸਿਮਰ ਲੈ। ਦੂਸਰਾ, ਰੱਬ ਦੀ ਜਿਹੜੀ ਪ੍ਰਾਪਤੀ ਹੈ ਉਹਦੀ ਇੱਕ ਸ਼ਰਤ ਹੈ। ਉਹਦੀ ਸ਼ਰਤ ਇਹ ਹੈ ਵੀ ਗੁਰੂ ਤੋਂ ਬਿਨਾਂ ਨਹੀਂ ਉਹ ਮਿਲਦਾ। ਪਰਮਾਤਮਾ ਅਗੋਚਰ ਹੈ, ਗੁਰੂ ਤੋਂ ਬਿਨਾਂ ਨਹੀਂ ਮਿਲੇਗਾ। ਗੁਰੂ ਦਾ ਧਿਆਨ ਧਾਰੇ ਤੋਂ ਬਿਨਾਂ ਨਹੀਂ ਮਿਲੇਗਾ। ਬਿਨ ਸਤਿਗੁਰ ਕਿਨੇ ਨਾ ਪਾਇਓ। ਬਾਣੀ ਕੀ ਕਹਿੰਦੀ ਹੈ? ਬਿਨ ਸਤਿਗੁਰ ਕਿਨੇ ਨਾ ਪਾਇਓ। ਗੁਰੂ ਨਾਨਕ ਤੋਂ ਬਿਨਾਂ, ਗੁਰੂ ਗੋਬਿੰਦ ਤੋਂ ਬਿਨਾਂ, ਗੁਰੂ ਦੀ ਬਖਸ਼ਿਸ਼ ਤੋਂ ਬਿਨਾਂ ਜੁਗਾਂ ਜੁਗਾਂ ਤਾਈਂ ਵੇਖ ਲਓ ਕਿਸੇ ਨੇ ਪ੍ਰਭੂ ਦੀ ਪ੍ਰਾਪਤੀ ਨਹੀਂ ਕੀਤੀ। ਤੇ ਕਹਿੰਦੇ ਧਿਆਨ ਦਈਂ, ਬਿਨ ਸਤਿਗੁਰ ਕਿਨੇ ਨਾ ਪਾਇਆ। ਨਾ ਪਾ ਹੀ ਸਕੋਗੇ ਤੇ ਨਾ ਅੱਗੇ ਕਿਸੇ ਨੇ ਪਹਿਲਾਂ ਹੀ ਪਾਇਆ। ਕਿਉਂ ਆਪਾਂ ਧਿਆਉਣਾ? ਕਿਉਂ ਲਿਖਿਆ ਗੁਰੂ ਨਾਨਕ ਲਈ ਧਿਆਏ? ਕਿਸੇ ਨੇ ਪੁੱਛਿਆ ਜੀ ਗੁਰੂ ਨਾਨਕ ਨੂੰ ਕਿਉਂ ਧਿਆਈਏ? ਕਹਿੰਦੇ ਸਤਿਗੁਰ ਵਿੱਚ ਆਪ ਰਖਿਓਨ, ਕਿਉਂਕਿ ਗੁਰੂ ਨਾਨਕ ਰੂਪੀ ਢਾਂਚੇ ਵਿੱਚ ਉਸ ਪ੍ਰਭੂ ਨੇ ਆਪਣਾ ਆਪ ਟਿਕਾਇਆ ਹੋਇਆ। ਪ੍ਰਤੱਛ ਹਿਰਦੈ ਗੁਰ ਅਰਜਨ ਕੈ ਹਰ ਪੂਰਨ ਬ੍ਰਹਮ ਨਿਵਾਸ ਲਿਓ। ਸਾਰੇ ਦਾ ਸਾਰਾ ਰੱਬ ਬਹਿ ਗਿਆ ਆ ਕੇ ਵਿੱਚ ਉਹਦੇ, ਗੁਰੂ ਅਰਜਨ ਵਿੱਚ ਬਹਿ ਗਿਆ, ਗੁਰੂ ਨਾਨਕ ਵਿੱਚ ਬਹਿ ਗਿਆ। ਸਤਿਗੁਰ ਮਿਲਿਆ, ਸਦਾ ਮੁਕਤ ਹੈ।
ਆ ਜਿਹੜੀ ਚੁਰਾਸੀ ਲੱਖ ਜੂਨ ਹੈ, ਇਹਦੇ ਚੋਂ ਮੁਕਤੀ ਵੀ ਗੁਰੂ ਨਾਨਕ ਦੀ ਕਿਰਪਾ ਨਾਲ ਹੈ। ਉੱਤਮ ਇਹੋ ਵਿਚਾਰ ਹੈ, ਰੱਬ ਦੀ ਪ੍ਰਾਪਤੀ ਕਰਨੀ ਉਤੇ ਸਭ ਤੋਂ ਸੁਖਾਲਾ ਤਰੀਕਾ ਗੁਰੂ ਦੇ ਚਰਨਾਂ ਦਾ ਧਿਆਨ ਧਰੀ। ਇਹਦੋਂ ਉੱਚੀ ਕੋਈ ਵਿਚਾਰ ਨਹੀਂ। ਉੱਤਮ ਇਹੋ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ। ਜਿਨੇ ਗੁਰੂ ਨਾਨਕ ਨਾਲ ਚਿੱਤ ਲਾਇਆ, ਜਿਨੇ ਗੁਰੂ ਨਾਨਕ ਦੇ ਚਰਨਾਂ ਨਾਲ ਚਿੱਤ ਲਾਇਆ, ਉਹ ਸਰਗੁਣ ਸੀ, ਉਹਦੇ ਨਾਲ ਚਿੱਤ ਲੱਗਾ, ਐਸਾ ਲੱਗਾ ਵੀ ਨਿਰਗੁਣ ਨਾਲ ਵੀ ਲੱਗ ਗਿਆ, ਖਸਮ ਨਾਲ ਵੀ ਲੱਗ ਗਿਆ, ਜਗ ਜੀਵਨ ਦਾਤਾ ਪਾਇਆ। ਕਹਿੰਦੇ ਜਿਨੇ ਗੁਰੂ ਨਾਨਕ ਦੇ ਚਰਨੀ ਚਿੱਤ ਲਾਇਆ, ਉਹਨੇ ਜਗਤ ਨੂੰ ਜੀਵਨ ਦੇਣ ਵਾਲਾ ਪ੍ਰਭੂ ਪਾਇਆ। ਇਸ ਕਰਕੇ ਇਹ ਗੱਲ ਆਖੀ ਹੈ, ਗੁਰੂ ਨਾਨਕ ਲਈ ਧਿਆਏ। ਸੌ ਸਾਖੀ ਵਿੱਚ ਜ਼ਿਕਰ ਆਉਂਦਾ ਹੈ, ਸੌ ਸਾਖੀ ਦੇ ਵਿੱਚ, ਇਹ ਪੁਰਾਤਨ ਸਾਖੀ ਵਿੱਚ ਜ਼ਿਕਰ ਹੈ ਵੀ ਬਾਬਾ ਨਾਨਕ ਜਦੋਂ ਵੇਈ ਨਦੀ ਵਿੱਚ ਤਿੰਨ ਦਿਨ ਡੁੱਬੇ ਰਹੇ ਨਾ, ਦੇਖਿਓ, ਉਹਨੂੰ ਨਾ ਜਲ ਡੋਬ ਸਕਦਾ ਹੈ, ਨਾ ਉਹਨੂੰ ਕੋਈ ਮਾਰ ਸਕਦਾ ਹੈ। ਆਪ ਮੁਕਤ ਮੁਕਤ ਕਰੈ ਸੰਸਾਰ, ਉਹ ਜੰਮਣ ਮਰਨ ਤੋਂ ਮੁਕਤ ਹੈ। ਜਿਹੜਾ ਉਹਦੇ ਚਰਨੀ ਲੱਗਿਆ ਉਹ ਵੀ ਮੁਕਤ ਹੋ ਗਿਆ। ਉਹ ਤੇ ਮਰਜ਼ੀ ਨਾਲ ਆਉਂਦਾ, ਬੱਦਲਾਂ ਵਾਂਗੂ ਵਰਖਾ ਕੀਤੀ, ਭਲਾ ਕਰਕੇ ਚਲਿਆ ਜਾਂਦਾ ਹੈ। ਉਹਨੂੰ ਵੱਢਿਆ ਕੱਟਿਆ ਨਹੀਂ ਜਾ ਸਕਦਾ। ਦੀਨ ਦੁਨੀਆ ਦੇ ਪਾਤਸ਼ਾਹ ਸੱਚਖੰਡ ਵਿੱਚ ਆਪਣੇ ਨਿਰਗੁਣ ਸਾਹਮਣੇ ਹਾਜ਼ਰ ਹੋ ਗਏ। ਉਹ ਬਹਾਨਾ ਜਿਹਾ ਬਣਾਉਣਾ ਸੀ, ਵੈਸੇ ਤੇ ਆਪ ਨਿਰੰਕਾਰ ਨੇ। ਉਦੋਂ ਐਡ ਤੇ ਹੁੰਦੀ ਨਹੀਂ ਸੀ ਵੀ ਬਾਬਾ ਜੀ ਕਥਾ ਕਰਨ ਆਉਣ ਲੱਗੇ ਤੇ ਵੱਡੇ ਵੱਡੇ ਬੋਰਡ ਲੱਗ ਗਏ। ਕੋਈ ਟੀਵੀ ਤੇ ਐਡ ਨਹੀਂ ਸੀ ਆਉਂਦੀ ਵੀ ਫਲਾਣੇ ਦਾ ਸਮਾਗਮ ਹੈ, ਸੰਗਤਾਂ ਪਹੁੰਚ ਜਾਣ। ਉਦੋਂ ਕਰਾਮਾਤ ਨਾਲ ਇਕੱਠ ਕੀਤੇ ਜਾਂਦੇ ਸੀ। ਅਚਲ ਬਟਾਲੇ ਸਿੱਧ ਕਰਾਮਾਤ ਵਿਖਾ ਕੇ ਪਤਾ ਲੱਗ ਜਾਣਾ ਵੀ ਸਿੱਧ ਆਏ ਨੇ, ਮਛੰਦਰ ਹੋਣੀ ਆਏ ਨੇ, ਗੋਰਖ ਆਇਆ, ਬੜੀ ਕਰਾਮਾਤ ਹੈ, ਵੇਖਣ ਚੱਲੀਏ। ਤੇ ਤ੍ਰਿਪਤਾ ਦਾ ਦੁਲਾਰਾ ਤਿੰਨ ਦਿਨ ਨਦੀ ਵਿੱਚ ਡੁੱਬਿਆ ਰਿਹਾ ਵੀ ਲੋਕ ਇਕੱਠੇ ਕਰ ਲਵਾਂ। ਤੇ ਜਦੋਂ ਤਿੰਨੀ ਦਿਨੀ ਬਾਹਰ ਆਏ ਤੇ ਦੁਨੀਆ ਦੇ ਡੰਕੇ ਤੇ ਜੈ ਜੈਕਾਰ ਹੋ ਗਈ ਵੀ ਬੀਬੀ ਤ੍ਰਿਪਤਾ ਦੇ ਕਾਕੇ ਵਿੱਚ ਬਰਕਤਾਂ ਬੜੀਆਂ, ਉਹਨੂੰ ਪਾਣੀ ਨਹੀਂ ਡੋਬ ਸਕਿਆ, ਇਕੱਠ ਹੋ ਗਿਆ ਵੱਡਾ। ਜੇ ਗੁਰੂ ਨਾਨਕ ਕਹਿੰਦੇ ਸਿੱਖੋ ਇਕੱਠੇ ਹੋਇਓ, ਲੋਕਾਂ ਨੂੰ ਕਹਿੰਦੇ ਹਿੰਦੂ ਮੁਸਲਮਾਨ ਸਨ ਜ਼ਿਆਦੇ, ਆਓ ਤੁਹਾਨੂੰ ਜਪਜੀ ਸੁਣਾਵਾਂ, ਉਹਨਾਂ ਕਹਿਣਾ ਜਾ ਬਾਬਾ ਗਿਆਨ ਦੀਆਂ ਗੱਲਾਂ ਅੱਗੇ ਬੜੀਆਂ ਸੁਣੀਆਂ ਨੇ। ਉਹਦੀ ਸੁਣਨ ਲਈ ਤੁਸੀਂ ਤਾਂ ਇਕੱਠੇ ਹੋ ਗਏ ਕਿਉਂਕਿ ਕੁਝ ਨਵਾਂ ਨਵੇਕਲਾ, ਕੁਝ ਵੱਡੀ ਤਾਕਤ ਮਾਲੂਮ ਹੋਈ ਵੀ ਬਾਬੇ ਨੂੰ ਪਾਣੀ ਨਹੀਂ ਮਾਰ ਸਕਦਾ। ਕਰਾਮਾਤ ਤਾਂ ਜ਼ਰੂਰੀ ਹੈ, ਫਿਰ ਗਿਆਨ ਹੈ, ਪਹਿਲਾਂ ਡਾਂਗ ਹੈ।
ਬਾਬਾ ਬੰਦਾ ਬਹਾਦਰ ਨੇ ਮੰਜਾ ਪੁੱਠਾ ਕਰ ਦੇਣਾ ਸੀ ਕਲਗੀਧਰ ਜਦੋਂ ਬੈਠੇ ਨੇ ਉਹਦੇ ਪਲੰਘੇ ਤੇ। ਜੇ ਬਾਪੂ ਨੇ ਸੱਜੇ ਪਾਵੇ ਤੇ ਹੱਥ ਰੱਖ ਕੇ ਵੀਰਾਂ ਦੀਆਂ ਬਰਕਤਾਂ, ਲਕਸ਼ਮਣ ਦਾਸ ਦੀਆਂ ਬਰਕਤਾਂ ਨੂੰ ਮਿੱਟੀ ਵਿੱਚ ਨਾ ਮੇਲਿਆ ਹੁੰਦਾ। ਲੱਖ ਗੁਰੂ ਗੋਬਿੰਦ ਸਿੰਘ ਕਹਿੰਦੇ ਮੰਜਾ ਹੋ ਜਾਂਦਾ ਪੁੱਠਾ, ਅੱਗੇ ਕਰ ਦਿੰਦਾ ਸੀ ਨਾ ਜਿਹੜਾ ਇਹਦੇ ਪਲੰਘੇ ਤੇ ਬਹਿੰਦਾ ਸੀ। ਜੇ ਨਾ ਕਰਾਮਾਤ ਵਿਖਾਉਂਦੇ ਮੰਜਾ ਹੋ ਜਾਂਦਾ ਪੁੱਠਾ, ਤੇ ਲਕਸ਼ਮਣ ਦਾਸ ਨੂੰ ਕਹਿੰਦੇ ਓਏ ਉਰਾਂ ਮੇਰਾ ਬੰਦਾ ਬਣ। ਬੰਦੇ ਦਾ ਮਤਲਬ ਹੈ ਗੁਲਾਮ। ਉਹਨੇ ਕਹਿਣਾ ਜਾ ਬਾਬਾ ਮੰਜਾ ਤੇ ਆਪਦਾ ਪੁੱਠਾ ਹੋਣੋਂ ਬਚਾਇਆ ਨਹੀਂ ਗਿਆ। ਪਹਿਲਾਂ ਕਰਾਮਾਤ ਦਿਖਾਈ ਵੀ ਤੇਰੀ ਔਕਾਤ ਨਹੀਂ ਲਕਸ਼ਮਣ ਦਾਸ, ਦੀਨ ਦੁਨੀਆ ਦੇ ਵਾਲੀ ਦਾ ਤਖਤ ਚੁੱਕ ਸਕੇ। ਬੰਦਾ ਬਣਾ ਕੇ ਜੇ ਹਿੰਦੁਸਤਾਨ ਦੀ ਜਿੱਤ ਉਹਦੀ ਝੋਲੀ ਪਾਈ ਹੈ ਤੇ ਉਹ ਕਲਗੀਧਰ ਦਾ ਥਾਪੜਾ ਜਿੰਨਾ ਚਿਰ ਵੈਰਾਗੀ ਸੀ ਮੰਜਾ ਨਹੀਂ ਚੁੱਕਿਆ ਗਿਆ ਬਾਪੂ ਦਾ। ਉਹ ਜਦੋਂ ਵੈਰਾਗੀ ਸੀ ਜਨੇਊ ਤੇ ਉਦੋਂ ਵੀ ਲਹਿੰਦੇ ਸੀ ਤੁਹਾਡੇ, ਉਦੋਂ ਨਹੀਂ ਉੱਠ ਕੇ ਬਦਲਾ ਲੈ ਲਿਆ ਨਾ, ਥਾਪੜਾ ਕਲਗੀਧਰ ਦਾ ਹੈ। ਚਲੋ ਸ਼ਤਾਬਦੀ ਆਉਣੀ ਹੈ, ਇਸ ਇਤਿਹਾਸ ਵੱਲ ਫਿਰ ਤੁਰਾਂਗੇ। ਪਹਿਲਾਂ ਕਰਾਮਾਤ ਹੈ, ਫਿਰ ਗਿਆਨ ਹੈ। ਫਿਰ ਉਹਨੇ ਹੱਥ ਜੋੜੇ ਸੀ, ਮੈਂ ਤੁਹਾਡਾ ਬੰਦਾ ਜੀ, ਮੈਨੂੰ ਦੱਸੋ ਹੁਕਮ ਕੀ ਹੈ। ਜਦੋਂ ਮੰਜਾ ਨਹੀਂ ਚੁੱਕਿਆ ਗਿਆ, ਬਾਬਾ ਨਦੀ ਵਿੱਚ ਗਿਆ ਡੁੱਬ, ਰੌਲਾ ਪੈ ਗਿਆ ਵੀ ਪਾਣੀ ਨਹੀਂ ਮਾਰ ਸਕਿਆ, ਬਾਹਰ ਆ ਗਿਆ। ਤੇ ਬਾਹਰ ਨਿਕਲ ਕੇ ਜਦੋਂ ਇਕੱਠ ਵੱਡਾ ਹੋ ਗਿਆ, ਫਿਰ ਜਪਜੀ ਸੁਣਾਈ ਹੈ, ਮੂਲ ਮੰਤਰ ਸੁਣਾਇਆ, ਫਿਰ ਗਿਆਨ ਦੀ ਗੱਲ ਲੋਕਾਂ ਦੇ ਖਾਨੇ ਪਈ ਹੈ। ਨਹੀਂ ਤੇ ਪੰਦਰਾਂ ਵੀਹਾਂ ਵਰਿਆਂ ਦੇ ਬਾਲ ਕੋਲੋਂ ਕੋਈ ਗਿਆਨ ਦੀਆਂ ਗੱਲਾਂ ਨਹੀਂ ਸੁਣਦਾ। ਸਾਨੂੰ ਤੇ ਬਜ਼ੁਰਗੀ ਦਾ ਬੜਾ ਮਾਣ ਹੈ, ਨਹੀਂ ਕੋਈ ਵੀ ਸੁਣਦਾ। ਉਸ ਪਾਤਸ਼ਾਹ ਨੇ ਜਦੋਂ ਸੱਚਖੰਡ ਵਿੱਚ ਹਾਜ਼ਰ ਹੋਣਾ ਕੀਤਾ ਤੇ ਸਾਹਮਣੇ ਖਸਮ ਨਿਰਗੁਣ ਬੈਠਾ, ਪਤਾ ਰੱਬ ਨੇ ਤਿੰਨ ਗੱਲਾਂ ਆਖੀਆਂ। ਕਿਉਂ ਇਹ ਗੱਲ ਕੀਤੀ ਗਈ ਹੈ? ਗੁਰੂ ਨਾਨਕ ਲਈ ਧਿਆਏ, ਜਿਸ ਉੱਪਰ ਤੇਰੀ ਨਜ਼ਰ ਤਿਸ ਉੱਪਰ ਮੇਰੀ ਨਜ਼ਰ। ਉਹ ਖਸਮ ਕਹਿੰਦਾ, ਉਹ ਨਿਰਗੁਣ ਕਹਿੰਦਾ ਵੀ ਬਾਬਾ ਨਾਨਕ ਜਿਹਦੇ ਤੇ ਤੇਰੀ ਕਿਰਪਾ ਹੋ ਗਈ ਨਾ, ਨਜ਼ਰ ਹੋ ਗਈ, ਤੂੰ ਤਰੁੱਠ ਪਿਆ, ਤੇ ਸਮਝ ਲਈ ਉਹਦੇ ਤੇ ਮੇਰੀ ਵੀ ਨਜ਼ਰ ਹੈ। ਮਤਲਬ ਇਹ ਵੀ ਜਿਹਦੇ ਤੇ ਤੂੰ ਫਿਦਾ ਹੋ ਗਿਆ, ਮੈਂ ਉਸ ਤੇ ਫਿਦਾ ਹਾਂ, ਤੇ ਜਿਹਦੇ ਨਾਲ ਤੂੰ ਗੁੱਸੇ ਹੈ ਉਹਦੇ ਨਾਲ ਮੈਂ ਰੁੱਸ ਗਿਆ। ਗੁਰੂ ਨਾਨਕ ਨੂੰ ਖੁਸ਼ ਕਰਨਾ, ਚਰਨ ਉਹਦੇ ਤੇ ਹੋਣੇ ਨੇ। ਜਿਸ ਉੱਪਰ ਤੇਰਾ ਕਰਮ ਤਿਸ ਉੱਪਰ ਮੇਰਾ ਕਰਮ। ਕਰਮ ਦਾ ਭਾਵ ਸਾਹਿਬ ਕਹਿੰਦੇ ਨੇ ਜਿਹਦੇ ਤੇ ਤੂੰ ਬਖਸ਼ਿਸ਼ ਕੀਤੀ ਹੈ, ਜਿਹਦੀਆਂ ਝੋਲੀਆਂ ਤੂੰ ਭਰੇਂਗਾ ਉਹਦੀਆਂ ਮੈਂ ਭਰੀਆਂ ਹੀ ਰਹਿਣ ਦਵਾਂਗਾ।
ਤੇ ਜਿਹਦੇ ਪਾਸੋਂ ਤੂੰ ਖੋਹਣ ਤੇ ਉਤਾਰੂ ਹੋ ਗਿਆ, ਉਹਦੀਆਂ ਝੋਲੀਆਂ ਖਾਲੀ ਹੋ ਜਾਣਗੀਆਂ, ਮੈਂ ਵੀ ਨਹੀਂ ਭਰ ਸਕਦਾ। ਤੀਸਰਾ ਬਚਨ ਕੀਤਾ ਹੈ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਵਰ, ਤੇਰਾ ਨਾਉ ਗੁਰੂ ਪਰਮੇਸ਼ਰ। ਮੈਂ ਨਿਰਗੁਣ ਹੋਣ ਕਰਕੇ ਪੁੰਨਾਂ ਪਾਪਾਂ ਤੋਂ ਪਰੇ ਹਾਂ, ਮੇਰਾ ਨਾਮ ਪਾਰ ਬ੍ਰਹਮ ਪਰਮੇਸ਼ਵਰ ਹੈ, ਈਸ਼ਵਰ ਮਾਇਆ ਦਾ ਪਤੀ, ਤੇ ਤੂੰ ਸਰਗੁਣ ਹੋ ਕੇ ਆਇਆ ਦੁਨੀਆ ਉੱਤੇ, ਤੇਰਾ ਨਾਂ ਗੁਰੂ ਪਰਮੇਸ਼ਰ ਹੈ। ਤੇ ਫਿਰ ਫਰਕ ਕੀ ਰਹਿ ਗਿਆ? ਗੁਰੂ ਨਾਨਕ ਲਈ ਧਿਆਏ। ਗੁਰੂ ਨਾਨਕ ਤੇ ਪ੍ਰਭੂ ਇੱਕ ਮਿੱਕ ਨੇ, ਇੱਕ ਰੂਪ ਨੇ। ਬਾਣੀ ਨੇ ਕਿਹਾ, ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛ ਲਓ, ਸੌ ਸਾਖੀ ਤੇ ਤੇ ਆਪਾਂ ਤਰਕ ਕਰ ਦੇਣਾ ਵੀ ਪਤਾ ਨਹੀਂ ਕਿੰਨੇ ਲਿਖੀ ਹੈ। ਪਾਤਸ਼ਾਹ ਕਹਿੰਦੇ ਨੇ ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਤੇ ਪਰਮੇਸ਼ਰ ਇੱਕ ਨੇ, ਗੁਰੂ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ। ਅਸੀਂ ਥੋੜਾ ਜਿਹਾ ਗਿਆਨ ਲੈ ਕੇ ਕਹਿ ਦਿੰਨੇ ਵੀ ਬਾਬੇ ਨੇ ਰੀਠੇ ਮਿੱਠੇ ਨਹੀਂ ਕੀਤੇ। ਤਰਕ ਕਰਦੇ ਸਾਇੰਸ ਦੇ ਆਧਾਰ ਤੇ, ਬਾਬਾ ਤਿੰਨ ਦਿਨ ਨਦੀ 'ਚ ਕਿੱਦਾਂ ਰਹਿ ਗਿਆ, ਬਾਬਾ ਪੱਥਰ ਨਹੀਂ ਰੋਕ ਸਕਿਆ ਪੰਜੇ ਨਾਲ। ਵਾਹ ਉਹ ਦੁਆ ਬੋਲੀ ਜਾਈਦਾ, ਕੋਈ ਸਾਨੂੰ ਪੁੱਛਣ ਵਾਲਾ ਨਹੀਂ ਰਿਹਾ। ਤੇ ਕਿਸੇ ਨੇ ਗੁਰੂ ਅਰਜਨ ਸਾਹਿਬ ਕੋਲੋਂ ਪੁੱਛਿਆ ਵੀ ਜਿਹੜਾ ਤੁਹਾਡਾ ਬਾਬਾ ਨਾਨਕ ਹੈ ਉਹਦੇ 'ਚ ਤਾਕਤ ਕਿੰਨੀ ਕੁ ਹੈ, ਉਹਦੀ ਪਹੁੰਚ ਕਿੰਨੀ ਕੁ ਹੈ? ਦੁਨੀਆ ਦੇ ਉੱਤੇ ਕੋਈ ਨਾਨਕ ਤੋਂ ਵੱਡਾ ਹੋਇਆ, ਬਾਬੇ ਨਾਨਕ ਤੋਂ ਵੱਡਾ ਹੋਇਆ? ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ। ਕਹਿੰਦੇ ਦੁਨੀਆ ਤੇ ਕੋਈ ਭਗਤ ਕੋਈ ਸੰਤ ਗੁਰੂ ਨਾਨਕ ਤੋਂ ਵੱਡਾ ਨਹੀਂ, ਜੇ ਕੋਈ ਪ੍ਰਵਾਨ ਹੈ ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਹੈ। ਧਿਆਨ ਦਿਓ। ਕਹਿੰਦੇ ਅੱਛਾ ਉਹ ਭਗਤ ਹੀ ਹੈ, ਸੰਤ ਹੀ ਹੈ? ਕਹਿੰਦੇ ਨਹੀਂ, ਤੁਲ ਬ੍ਰਹਮ ਸਮਸਰ, ਉਹ ਭਗਤ ਹੀ ਨਹੀਂ, ਉਹ ਸੰਤ ਹੀ ਨਹੀਂ, ਪਰਮਾਤਮਾ ਦੇ ਬਰਾਬਰ ਜੇ ਤਕੜੀ 'ਚ ਕੋਈ ਬਹਿ ਸਕਦਾ ਤੇ ਉਹ ਗੁਰੂ ਨਾਨਕ ਹੈ। ਦੁਨੀਆ ਦੇ ਉੱਤੇ ਜੇ ਕੋਈ ਬਰਾਬਰ ਹੈ ਉਹ ਗੁਰੂ ਨਾਨਕ ਹੈ। ਮਹਾਰਾਜ ਹੋਰ ਕਿੰਨੇ ਕੁ ਗੁਣ ਨੇ? ਏਕ ਜਿਹੀ ਕਿਆ ਬਖਾਨੈ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਉਹਦੇ ਗੁਣ ਨਹੀਂ ਬਿਆਨ ਕਰ ਸਕਦਾ। ਜ਼ੁਬਾਨ ਇੱਕ ਹੈ, ਗੁਰੂ ਨਾਨਕ ਦੇ ਗੁਣ ਬੇਅੰਤ ਨੇ, ਬਿਆਨ ਨਹੀਂ ਕੀਤੇ ਜਾ ਸਕਦੇ। ਤੇ ਕਿਸੇ ਨੇ ਆਖਿਆ ਵੀ ਬਾਬਾ ਤੁਸੀਂ ਤੇ ਕਹਿੰਦੇ ਜੇ ਦਿਨ ਰਾਤ ਯਾਦ ਕਰੋ, ਤੇ ਜੇ ਉਹਦੇ ਗੁਣਾਂ ਦਾ ਅੰਤ ਹੀ ਨਹੀਂ ਆਉਂਦਾ ਤੇ ਗੁਣ ਗਾਉਣ ਦਾ ਕੀ ਫਾਇਦਾ? ਕਹਿੰਦੇ ਅੰਤ ਨਹੀਂ ਆਵੇਗਾ।
ਅੰਤ ਨਹੀਂ ਪਾਇਆ ਜਾ ਸਕਦਾ। ਜ਼ਰੂਰੀ ਨਹੀਂ ਹੁੰਦਾ ਵੀ ਸਮੁੰਦਰ ਦੇ ਕੰਢੇ ਤੁਰੇ ਫਿਰਦੇ ਜੇ, ਨਦੀ ਦੇ ਕੰਢੇ ਤੁਰੇ ਫਿਰਦੇ ਜੇ ਤੇ ਛਾਲ ਮਾਰ ਕੇ ਹੀ ਵਿੱਚ ਡੁੱਬਣਾ, ਚੂਲੀ ਭਰ ਕੇ ਪੀ ਕੇ ਆਨੰਦ ਲਓ। ਇਹ ਸਮੁੰਦਰ ਹੈ, ਇਹਦਾ ਅੰਤ ਨਹੀਂ ਪੈਣਾ। ਬਾਣੀ ਪੜ੍ਹ ਕੇ ਆਨੰਦ ਲੈ ਲਾ ਜਿੰਨਾ ਲੈਣਾ। ਕਹਿੰਦੇ ਹਾਂ ਕੇ ਬਲ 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 ਬਲ, ਹਾਂ ਕੇ ਬਲ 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 ਸਦ ਬਲਹਾਰ ਬਲਹਾਰੇ ਜਾਓ, ਬੱਲੇ ਬੱਲੇ ਕਰੋ, ਉਹਦੀ ਜੈ ਜੈਕਾਰ ਕਰੋ। ਅੰਤ ਪਾਉਣ ਵੱਲ ਧਿਆਨ ਨਾ ਦਿਓ, ਕਿਉਂਕਿ ਬਾਣੀ ਦਾ ਫਰਮਾਨ ਹੈ ਅੰਤ ਕਾਰਨ ਕੇਤੇ ਬਿਲ ਲਾਹੇ ਤਾਂ ਕਿ ਅੰਤ ਨਾ ਪਾਏ ਜਾਏ। ਸਮੁੰਦਰਾਂ ਦਾ ਅੰਤ ਪਾਉਣਾ ਬੜਾ ਔਖਾ ਹੈ। ਉਦਰ ਸਾਗਰ ਕਉ ਗੰਗ ਤਰੰਗ ਅੰਤ ਕੋ ਪਾਵੈ। ਗੰਗਾ ਦੀਆਂ ਨਦੀ ਦੀਆਂ ਛੱਲਾਂ ਦੀ ਗਿਣਤੀ ਕੋਈ ਨਹੀਂ ਤੇ ਸਮੁੰਦਰਾਂ ਦੇ ਢਿੱਡ ਨਹੀਂ ਮਿਣੇ ਜਾਂਦੇ। ਗੁਰੂ ਨਾਨਕ ਦਾ ਅੰਤ ਨਹੀਂ ਪੈਂਦਾ। ਉਹਦੇ ਚਰਨਾਂ ਵਿੱਚ ਚਿੱਤ ਲਾਉਣਾ ਹੈ, ਉਹਦੇ ਚਰਨਾਂ ਵਿੱਚ ਅਸੀਂ ਜੁੜਨਾ ਹੈ। ਜੁੜਨਾ ਕਿਉਂ ਹੈ? ਕਿਉਂਕਿ ਖਸਮ ਦੇ ਦਰ ਉੱਤੇ ਸਾਧੂ ਸੰਤ ਪ੍ਰਵਾਨ ਨੇ, ਤੇ ਜਿਹੜਾ ਗੁਰੂ ਨਾਨਕ ਦੇ ਚਰਨੀ ਲੱਗ ਗਿਆ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ, ਮਨੂਰ ਨੂੰ ਸੋਨਾ ਬਣਾ ਦਿੰਦਾ ਹੈ। ਸੱਜਣ ਠੱਗ ਨੂੰ, ਕੌਡੇ ਰਾਖਸ਼ ਨੂੰ, ਮਰਦਾਨੇ ਵਰਗਿਆਂ ਨੂੰ ਸੰਤ ਦੀ ਉਪਾਧੀ ਦੇ ਦਿੰਦਾ ਤੇ ਸੰਤ ਹੀ ਪ੍ਰਵਾਨ ਨੇ ਉਹਦੇ ਦਰ ਤੇ। ਗੁਰੂ ਨਾਨਕ ਲਈ ਧਿਆਏ ਤਾਂ ਧਿਆਉਣਾ ਵੀ ਦੁਨਿਆਵੀ ਮਨੁੱਖ ਤੋਂ ਸਾਡੀ ਅਵਸਥਾ ਸਤਪੁਰਸ਼ਾਂ ਭਗਤਾਂ ਵਾਲੀ ਬਣ ਜਾਵੇ। ਤੇ ਭਗਤ ਉਹਨੂੰ ਸਦਾ ਹੀ ਪ੍ਰਵਾਨ ਰਹੇ ਨੇ। ਤੇ ਕੌਣ ਬਣਾ ਸਕਦਾ ਤੁਹਾਨੂੰ ਪਸ਼ੂਆਂ ਤੋਂ ਇਨਸਾਨ, ਇਨਸਾਨ ਤੋਂ ਸਤਪੁਰਸ਼? ਪਸ਼ੂ ਮੈਂ ਤਾਂ ਵਰਤ ਰਿਹਾ ਵੀ ਚੁਰਾਸੀ ਲੱਖ ਚ ਬਹੁਤਾ ਸਮਾਂ ਅਸੀਂ ਚੌਵਾਂ ਲੱਤਾਂ ਤੇ ਹੀ ਰਹੇ ਹਾਂ। ਉਹ ਲੱਤਾਂ ਤੇ ਦੋ ਆ ਗਈਆਂ, ਕਰਮ ਕਰਤੂਤ ਉੱਥੇ ਹੀ ਟਿਕੀ ਹੈ। ਛਕ ਲਿਆ, ਸੌਂ ਲਿਆ, ਕਾਮ ਵਿੱਚ ਗਲਤਾਨ ਹੈ, ਢੁੱਡ ਮਾਰ ਲਈ, ਲੜ ਲਿਆ, ਝਗੜਾ ਕਰ ਲਿਆ, ਬਾਣੀ ਤੇ ਪੜ੍ਹੀ ਨਹੀਂ ਜਾਂਦੀ। ਸੁਭਾਅ ਅਜੇ ਵੀ ਪਸ਼ੂਆਂ ਵਾਲੇ ਨੇ। ਉਹਦੀ ਜਿਹੜੀ ਬੰਦਗੀ ਹੈ ਉਹ ਪਸ਼ੂ ਬਿਰਤੀ ਤੋਂ ਪਹਿਲਾਂ ਤੇ ਇਨਸਾਨ ਬਣਾਉਂਦੀ ਹੈ, ਫਿਰ ਸਿੱਖ ਬਣਦਾ ਹੈ, ਸਿੱਖ ਤੋਂ ਸਾਧੂ ਸਤਪੁਰਸ਼ ਬਣਦਾ। ਪਰ ਇੱਕੋ ਹੀ ਐਸਾ ਦਰ ਹੈ। ਸਤਪੁਰਸ਼ ਕਿਉਂ ਬਣਨਾ? ਕਿਉਂਕਿ ਦਰਵਾਜ਼ਾ ਖਸਮ ਦਾ ਸਾਧੂਆਂ ਲਈ ਖੁੱਲਦਾ, ਹਰ ਇੱਕ ਲਈ ਨਹੀਂ। ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਲੱਖ ਤੂੰ ਗਿਆਨੀ ਹੈ, ਲੱਖ ਤੇਰੇ ਕੋਲ ਕਥਾਕਾਰ, ਇਹ ਨੌਲੇਜ ਚੁੱਕੀ ਫਿਰਦਾ, ਝੋਲੇ ਚੁੱਕੀ ਫਿਰਦਾ, ਬੜਾ ਤੂੰ ਰਾਗੀ ਹੈ, ਢਾਡੀ ਹੈ, ਬੜਾ ਤੇਰੇ ਕੋਲ ਦੁਨਿਆਵੀ ਗਿਆਨ ਹੈ। ਕਹਿੰਦੇ ਮਨ ਦਾ ਭਾਂਡਾ ਕਰਦੇ ਖਾਲੀ।
ਦੁਨਿਆਵੀ ਗਿਆਨ ਦਾ ਬੋਝ ਚੁੱਕੀ ਫਿਰਦਾ, ਮਾਣ ਚੁੱਕੀ ਫਿਰਦਾ, ਇਸ ਮਾਣ ਨੂੰ ਤੇ ਉਹਨੇ ਜੁੱਤੀ ਨਾਲ ਠੋਕਰ ਮਾਰੀ ਹੈ। ਪੜਿਆ ਮੂਰਖ ਆਖੀ ਹੈ। ਇਹ ਨਹੀਂ ਵੀ ਪੜ੍ਹੇ ਮੂਰਖ ਨੇ, ਕਹਿੰਦੇ ਜਿਨ੍ਹਾਂ ਨੂੰ ਆਪਣੀ ਪੜ੍ਹਾਈ ਤੇ ਮਾਣ ਹੈ, ਗੁਮਾਨ ਹੈ, ਤੇ ਦੁਨਿਆਵੀ ਵਿੱਦਿਆ ਲੈ ਕੇ ਗੁਰੂ ਤੇ ਤਰਕ ਕਰਨ, ਉਦੋਂ ਵੱਡਾ ਕਹਿੰਦੇ ਮੂਰਖ ਕੋਈ ਨਹੀਂ ਦੁਨੀਆ ਤੇ। ਇੱਕ ਗਿਆਨੀ ਪਰਮ ਗਿਆਨੀ ਤੇ ਤਰਕ।